ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਗੱਭਣ ਵੈੜ ਤੇ ਇੱਕ ਗੱਭਣ ਮੈਂ ਵੈੜ ਸੂਈ ਹੋਈ ਆ ਤੇ ਮੱਝ ਗੱਭਣ, ਇਹ ਦੋ ਨਗ ਵਿਕਾਊ ਆ।
ਸੂਈ ਹੋਈ ਆ ਵੀਰੇ ਬੈਠ।
ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਮੇਰਾ ਦਲਵੀਰ ਆ, ਪਿੰਡ ਲੌਂਗੋਵਾਲ,
ਠੀਕ ਹੈ, ਜ਼ਿਲ੍ਹਾ ਸੰਗਰੂਰ ਆ ਗਿਆ, ਖਾਸ ਲੌਂਗੋਵਾਲ ਸ਼ਹਿਰ ਹੀ ਆ ਗਿਆ ਨਾ।
ਜ਼ਿਲ੍ਹਾ ਸੰਗਰੂਰ ਜੀ। ਹਾਂਜੀ ਹਾਂ, ਖੇਤਾਂ ਦੇ ਵਿੱਚ ਘਰ ਨੇ ਵੀਰੇ।
ਠੀਕ ਹੈ, ਮੋਬਾਈਲ ਨੰਬਰ ਆਪਣਾ ਵੀਰੇ?
9157 ਜੀ, 91 91260।
91157 91260।
ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂੰਦੀ ਪਈ ਹੈ?
ਇਹ ਤੀਜਾ ਸੂਆ ਸੂੰਦੀ ਆ ਵੀਰੇ।
ਤੀਜਾ ਸੂਆ ਜਿਹਨੂੰ ਘਰ ਦੀ ਜੰਪਲ ਆਪਣੀ।
ਹਾਂਜੀ, ਘਰ ਦੀ ਹੈ ਜੀ।
ਠੀਕ ਹੈ, ਦੂਸਰੇ ਸੂਏ ਕਿੰਨਾ ਕੁ ਦੁੱਧ ਪਾਇਆ ਨੇ?
ਇਹਦਾ 18 ਲੀਟਰ ਚੋਇਆ ਵੀਰੇ ਆਪਾਂ ਨੇ।
ਆਪਾਂ 17-18 ਲੀਟਰ ਦੁੱਧ ਚੋਇਆਗਾ ਹੁਣ ਇਹਦੇ।
ਹਾਂਜੀ ਹਾਂ, ਪਹਿਲੇ ਸੂਏ 15 ਲੀਟਰ ਆਪਾਂ ਨੇ ਖੁੱਲੇ ਹੱਥ ਨਾਲ ਚੋਇਆ।
ਠੀਕ ਹੈ, ਦੂਜੇ ਸੂਏ 16-17 ਚਲੀ ਗਈ।
ਹਾਂਜੀ ਹਾਂ।
ਅੰਦਾਜ਼ਾ ਲਾ ਕੇ ਜਿਹੜੇ ਮੌਸਮ ਮੂਹਰੇ ਗਰਮੀ ਦਾ ਆ ਗਿਆ ਵੀ 17 ਕੁ ਮੰਨ ਕੇ ਲੈ ਲਏ ਜਾਂ ਅਬੱਬ ਵੀ ਉਮੀਦ ਆਪਾਂ ਨੂੰ,
ਹਾਂ ਹਾਂਜੀ ਹਾਂ, ਬਾਕੀ ਬੰਦੇ ਦੀ ਮੇਨ।
ਮਤਲਬ ਕੇਅਰ ਤੇ ਡਿਪੈਂਡ ਹੈ ਹਨਾ।
ਹਾਂਜੀ ਹਾਂ।
ਮੰਨ ਕੇ ਚੱਲੀਏ ਵੀ 16-17 ਕਿਲੋ ਤੋਂ ਬਾਹਰ ਵਾਲੀ ਮੈਂ ਹੈਗੀ ਆ।
ਹਾਂਜੀ ਹਾਂਜੀ ਹਾਂ ਵੀਰੇ।
ਕਿੰਨਾ ਕੁ ਲੰਬਾ ਟਾਈਮ ਦੁੱਧ ਪਿਆ ਦਿੰਦੀ ਹੈ?
ਦੁੱਧ ਵੀਰੇ ਇਹ ਐ ਮੰਨ ਲਓ ਵੀ ਜਦ ਤੱਕ ਸੂੰਦੀ ਨਹੀਂ, ਸਾਨੂੰ ਆਪ ਮਤਲਬ ਕਿ ਛੱਡਣੀ ਪੈਂਦੀ ਆ।
ਠੀਕ ਹੈ,
ਜੇ ਇਹਨੇ ਮਤਲਬ ਕਿ ਗਲਾਸ ਵੀ ਦੁੱਧ ਦਾ ਦੇਣਾ, ਉਹ ਵੀ ਟਿਕ ਕੇ ਦੇਊਗੀ।
ਅੰਦਾਜ਼ਾ ਅੰਦਾਜ਼ਾ ਜਿਹਾ ਹੋ ਗਏ 2 ਮਹੀਨੇ ਛੱਡੀ ਨੂੰ।
ਹਾਂ, ਹੋਊਗੀ।
ਠੀਕ ਹੈ, ਚੋਣ ਚਵਾ ਦੀ ਨਰਮ ਹੈ ਜਮਾਂ।
ਜਮਾ ਜੀ, ਓਕੇ।
ਠੀਕ ਹੈ, ਟੀਕਾ ਪਤਾ ਕਿਹੜਾ ਭਰਾਇਆ ਸੀ?
ਨਹੀਂ, ਟੀਕੇ ਦਾ ਰਿਕਾਰਡ ਕੋਈ ਨਹੀਂ।
ਮੰਨ ਲਓ ਵਧੀਆ ਕਹਿ ਕੇ ਭਰਾਇਆ ਹੋਣਾ।
ਉਹ ਤਾਂ ਬੱਚੇ ਆਪਣੇ ਪੂਰੇ ਉਹੀ ਨੇਗੇ।
ਠੀਕ ਆ, ਆਪਾਂ ਦੇਖਦੇ ਕੱਟੀਆਂ ਵਗੈਰਾ ਵੀ ਮੰਨ ਲਾ ਚੰਗੇ ਬੱਚੇ ਵਧੀਆ ਪਾਲਦੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ ਫੋਨ ਤੇ ਕਰਾਂਗੇ, ਜਮਾ ਜਾਇਜ਼ ਜੀ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ। ਅੱਜ ਦਿਨ ਸਹੀ ਕਿੰਨੇ ਲੈ ਜੂਗੀ?
ਇਹ ਹੱਥ ਤੜਕੀ ਸੂਣ ਵਾਲੀ ਆ ਵੀਰੇ,
ਲਗਭਗ ਮੰਨੀਏ ਤਿਆਰੀ ਦੇ ਵਿੱਚ ਹੀ ਆ।
ਤਿਆਰੀ ਦੇ ਵਿੱਚ ਆ।
ਤੋਰੇ ਬਾਹਰ ਨੂੰ ਉਹਨੂੰ। ਸੋ ਵੀਰੋ ਤੀਸਰਾ ਸੂਆ ਮੈਂ ਸੂੰਦੀ ਪਈ ਆ, ਘਰ ਦੀ ਮੈਂ, ਸਿੰਗ ਮੂੰਹ ਮੱਥਾ ਦੇਖ ਸਕਦੇ, ਕੁੰਡਾ ਸੋਹਣਾ ਸਿੰਗ ਆ ਤੇ ਲਗਭਗ ਤਿਆਰੀ ਦੇ ਵਿੱਚ 1-2 ਦਿਨ ਲੈ ਜੇ ਤਾਂ ਲੈ ਜੇ, ਨਹੀਂ ਲਗਭਗ ਨੀਅਰ ਅਬਾਊਟ ਸੂਣ ਦੀ ਆ। ਤੇ ਥਣ ਵਗੈਰਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਹਵਾਨਾ ਬਿਲਕੁਲ ਅੱਗੇ ਪਿੱਛੇ ਦਾ, ਅੱਗੇ ਪਿੱਛੇ ਦੇ ਭਾਰੇ ਜੋਸ ਵਾਲੇ ਹਵਾਨੇ ਦੀ ਆ। 16-17 ਲੀਟਰ ਦੱਸਦੇ ਆ ਕਿ ਦੂਜੇ ਸੇ ਦੁੱਧ ਆਪਾਂ ਇਹਦਾ ਚੋਇਆ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਭਾਰਾ ਹਵਾਨਾ ਹੈਗਾ ਤੇ ਮੋਟਾ ਮੁੱਠੀ ਵਾਲਾ ਥਣ ਸੋਹਣਾ ਸਾਫ ਸੁਥਰਾ। ਬਾਕੀ ਪਤਲੇ ਕੁੰਬੜੇ ਦੇ, ਕੋਈ ਇਹ ਨਹੀਂ ਗੱਲ ਵੀ ਜ਼ਿਆਦਾ ਭਾਰੀ ਹੈਗੀ। ਰੇਟ ਵੀਰ ਕਹਿੰਦਾ ਇਹਦਾ ਫੋਨ ਤੇ ਕਰਾਂਗੇ ਆਪਾਂ, ਬਿਲਕੁਲ ਜੈਨੂਨ ਹੋਊਗਾ। ਲਗਭਗ ਤਿਆਰੀ ਦੇ ਵਿੱਚ ਹੀ ਆ ਤੇ ਬਾਕੀ ਪਤਲੀ ਚਮੜੀ ਦੇ ਵਿੱਚ ਆ, ਕੋਈ ਨਹੀਂ ਗੱਲ ਵੀ ਮੋਟਾਪਣ ਦੋਪਾ, ਰਾਜੀ ਚੰਗੀ ਸਮੀ ਪਲੀ ਵੀ, ਤੀਸਰਾ ਸੂਆ ਸੂਣ ਨੂੰ ਬਿਲਕੁਲ ਰੈਡੀ ਦੇ ਵਿੱਚ ਆ। ਤੇ ਅੱਗੇ ਵੀਰੇ ਦੂਜੇ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਵੱਡੀ ਆਪਾਂ,
ਇਹ ਵੀ ਤੀਜੇ ਸੂਏ ਵੀਰੇ, ਇਹ ਕੱਲ ਸੂਈ ਆ।
ਇਹ ਕਦੋਂ ਸੂਈ ਆ? ਇਹਦਾ ਬੱਚਾ ਅਸਾਂ ਅੰਦਰ ਬੰਨਿਆ ਹੋਣਾ।
ਇਹਦੇ ਮਗਰ ਬੱਚਾ ਹੈਗਾ। ਹਾਂਜੀ ਹਾਂ।
ਠੀਕ ਹੈ, ਕਿੰਨਾ ਕੁ ਦੁੱਧ ਹੈ ਇਹਦਾ?
ਦੁੱਧ ਵੀਰੇ ਹੁਣ ਆਪਾਂ ਐਂ ਮੰਨ ਲਓ ਵੀ 10 ਲੀਟਰ ਚੋਇਆ।
5 ਲੀਟਰ ਟਾਈਮ ਦਾ ਹਾਲੇ।
ਹਾਂਜੀ ਹਾਂ।
ਤੇ ਪਿਛਲੀ ਵਾਰ ਆਪਣੇ ਕੋਲ ਸੀ ਲੈਂਦੀ ਹੈ?
ਇਹ ਵੀਰੇ ਆਪਣੇ ਰਿਸ਼ਤੇਦਾਰਾਂ ਕੋਲੋਂ ਆਈ ਆ।
ਠੀਕ ਹੈ, ਕਿੰਨਾ ਕੁ ਦੁੱਧ ਦੱਸਿਆ ਉਹਨਾਂ ਨੇ ਚੋਇਆ?
ਦੁੱਧ ਇਹਨਾਂ ਨੇ 34 ਲੀਟਰ ਚੋਇਆ ਹੋਇਆ ਜੀ।
ਇਹਦਾ 30 ਤੋਂ ਪਾਰ ਚੱਲੀ ਵੀ ਆ।
ਹਾਂਜੀ ਹਾਂ।
ਠੀਕ ਹੈ, ਅੰਦਾਜ਼ਾ ਲਾ ਸਕੇ ਕਿ ਵੀ 30 ਮੰਨ ਕੇ ਲੈ ਲੈ ਬਸ।
ਅੰਦਾਜ਼ਾ ਹਾਂ 30 ਮੰਨ ਕੇ
ਤੇ ਚੋਣ ਚਵਾ ਧਾਰਾਂ ਦੀ ਇੱਕ ਨੰਬਰ?
ਚਲੋ ਓਕੇ ਆ ਵੀਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ।
ਜਾਇਜ਼ ਹੋਊ ਬਿਲਕੁਲ?
ਜਲਦ ਜਾਇਜ਼।
ਧੋਰੀ ਵਾਰ ਨੂੰ ਤੇ ਜੇਰ ਵਗੈਰਾ ਡਾਨਾ ਬਿਲਕੁਲ?
ਜੇਰ ਦੀ ਵੀਡੀਓ ਹੈਗੀ ਵੀਰੇ।
ਠੀਕ ਹੈ। ਸੋ ਸੂਈ ਸਵਾਈ ਆ, ਬੱਚਾ ਮੇਲ ਕਾਫ ਆ, ਹਾਲੇ 10-12 ਲੀਟਰ ਬੋਲੇ ਸਟਾਰਟਿੰਗ ਆ, 33-34 ਲੀਟਰ ਦੱਸਦਾ ਦੂਜੇ ਸੇ ਦੁੱਧ ਪਿਆ ਵਾ, ਪਰ ਤੁਸੀਂ 30 ਮੰਨ ਕੇ ਲੈ ਸਕਦੇ ਹੋ। ਚੰਗੀ ਕੇਅਰ ਆਪਾਂ ਕਰ ਲਾਂਗੇ ਤਾਂ 30 ਲੀਟਰ ਦੁੱਧ ਦਾ ਹਵਾਨਾ ਗਵਾਹੀ ਭਰਦਾ ਤੇ ਲੇਵਾ ਬਿਲਕੁਲ ਫਿੱਟ ਫਾਟ, ਅੱਗੇ ਪਿੱਛੇ ਦਾ ਹਵਾਨਾ ਸੋਹਣਾ ਸਾਫ ਸੁਥਰਾ ਤੇ ਚਾਰੇ ਥਣਾਂ 'ਚ ਬਿਲਕੁਲ ਧਾਰਾ ਇੱਕ ਨੰਬਰ ਆਈ ਵਾ।
ਹਾਂਜੀ ਹਾਂਜੀ ਵੀਰੇ।
ਤੇ ਨਿਆਣਾ ਵਗੈਰਾ ਪਾਉਂਦੀ ਆ ਵਧੀਆ?
ਨਿਆਣੇ ਦੀ ਕੋਈ ਜ਼ਰੂਰਤ ਨਹੀਂ।
ਠੀਕ ਹੈ, ਮਤਲਬ ਜੇ ਪਾਉਣ ਦੀ ਲੋੜ ਹੋਵੇ ਤਾਂ ਪਾ ਸਕਦੇ ਆਪਾਂ।
ਹਾਂ, ਪਾ ਸਕਦੇ ਆ, ਪਰ ਜ਼ਰੂਰਤ ਨਹੀਂ ਪਵਾਉਣ ਦੀ ਨਿਆਣੇ ਨੂੰ, ਮਤਲਬ ਕਿ ਥੋੜਾ ਜਿਹਾ ਉਹੀ ਕਰ।
ਮਤਲਬ ਜਿਵੇਂ ਆਪਾਂ ਦੱਸਦੇ 30-32 ਕਿਲੋ ਦੁੱਧ ਤਾਂ ਦੋ ਜਾਣੇ ਬਹਿ ਜਾਣ, ਕੋਈ ਦਿੱਕਤ ਨਹੀਂ ਇਹਨੂੰ ਗੱਲ ਦੀ?
ਨਾ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਹੈ। ਸੋ ਦੋ ਬੰਦੇ ਬਹਿ ਕੇ ਬੇਸ਼ੱਕ ਭਾਵੇਂ ਚੋਈ ਚੱਲੋ, ਹੈ ਬੈਠ ਦੋ ਜਾਣੇ ਬਹਿ ਕੇ ਚੋਣ ਵਾਲੇ, ਕਿਉਂਕਿ ਲਗਭਗ ਡੇਢ ਬਾਲਟੀ ਇੱਕ ਟਾਈਮ ਦੀ ਇਹਨੇ ਭਰਿਆ ਕਰਨੀ ਆ। ਤੇ ਨੰਬਰ ਬੋਲੀ ਵੀਰ ਦੁਬਾਰੇ ਆਪਣਾ।
9157 ਵੀਰ, 91260।
ਖਾਸ langowal ਸ਼ਹਿਰ, ਜ਼ਿਲ੍ਹਾ ਸੰਗਰੂਰ।
ਹਾਂ ਹਾਂ, langowal, ਜ਼ਿਲ੍ਹਾ ਸੰਗਰੂਰ।
ਸੋ ਕਿਸੇ ਵੀ ਵੀਰ ਦੇ ਦੋਨੇ ਮੱਝ ਜਾਂ ਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।